ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਦੀਆਂ ਕੁਝ ਖਾਸ ਖਬਰਾਂ ਤੇ ਅਮ, ਗੱਲ ਕਰਨ ਲੱਗੇ ਹਾਂ। ਪਹਿਲੀ ਖਬਰ ਦੀ ਜ਼ਿਕਰ ਕਰ ਰਹੇ ਹਾਂ ਕਿ ਅੱਜ ਨਸ਼ਾ ਜਿਹੜਾ ਘਰ ਘਰ ਦੇ ਵਿੱਚ ਵਾਸ ਕਰ ਚੁੱਕਿਆ ਹੈ। ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਣਾ ਸ਼ੁਰੂ ਹੋ ਚੁੱਕਿਆ ਹੈ। ਪਰ ਲੇਕਿਨ ਇਸ ਨਸ਼ੇ ਨੂੰ ਲਾਉਣ ਵਾਲੇ ਕੌਣ ਹੈ, ਹਟਾਉਣ ਵਾਲੇ ਕੌਣ ਹੈ, ਇਹ ਸਭ ਨੂੰ ਪਤਾ ਹੈ, ਪਰ ਅਸੀਂ ਇੱਥੇ ਨਹੀਂ ਦੱਸਣਾ ਚਾਹਾਂਗੇ। ਪਰ ਲੇਕਿਨ ਹੁਣ ਪੰਜਾਬ ਸਰਕਾਰ ਦੀ ਜਿਹੜੀ ਜੰਗ ਹੈ, ਯੁੱਧ ਨਸ਼ਾ ਜਿਹੜਾ ਛਿੜਿਆ ਹੋਇਆ ਹੈ, ਸਾਨੂੰ ਅਹ, ਬਿਲਕੁਲ ਬੜੀ ਖੁਸ਼ੀ ਹੈ ਕਿਉਂਕਿ ਨਸ਼ਾ ਇੱਕ ਇਸ ਤਰ੍ਹਾਂ ਦੀ ਕੋਹੜ ਹੈ ਜਿਹੜਾ ਕਿ ਬਹੁਤ ਵੱਡੇ ਕ੍ਰਾਈਮ ਨੂੰ ਵੀ ਜਿਹੜਾ ਅਮ, ਉਹ ਦਿੰਦਾ ਹੈ, ਬੜ੍ਹਾਵਾ ਦਿੰਦਾ ਹੈ, ਕਿਉਂਕਿ ਜਦੋਂ ਇਨਸਾਨ ਨੂੰ ਨਸ਼ਾ ਨਹੀਂ ਮਿਲਦਾ ਤਾਂ ਉਸ ਨਸ਼ੇ ਦੀ ਪੂਰਤੀ ਨੂੰ ਕਰਨ ਵਾਸਤੇ ਇਨਸਾਨ ਕਈ ਤਰ੍ਹਾਂ ਦੇ ਭੈੜੇ ਕੰਮ ਕਰਦਾ ਹੈ, ਪੁੱਠੇ ਕੰਮ ਕਰਦਾ ਹੈ, ਚੋਰੀਆਂ ਟ ਕਰਦਾ ਹੈ, ਇੱਥੋਂ ਤੱਕ ਕਿ ਮਾਂ-ਬਾਪ ਦਾ ਗਲਾ ਵੀ ਫੜਦਾ ਹੈ। ਤੇ ਇਸ ਨੂੰ ਲੈ ਕੇ ਅਸੀਂ ਸਾਡੀ ਇੱਕ ਰਿਪੋਰਟ, ਜੋ ਮੈਂ ਪੰਜਾਬ ਪੁਲਿਸ ਦੀ ਇੱਕ ਵੀਡੀਓ ਦੇਖ ਰਿਹਾ ਸੀਗਾ, ਜੋ ਕਿ ਅਹ, ਸਾਡੇ ਪਿੱਛੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਬਾਰ-ਬਾਰ ਸਾਡੇ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ ਅਤੁਲ ਸੋਨੀ ਜੀ, ਜਿਹੜੇ ਕਿ DSP ਇਸ ਵੇਲੇ ਸਾਡੇ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ। ਉਹਨਾਂ ਵੱਲੋਂ ਇੱਕ ਵੱਖਰੇ ਤੌਰ ਦੇ ਉੱਤੇ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ, ਲੜਕਿਆਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਅਹ, ਨਸ਼ਾ ਜਿਹੜਾ ਬੜੀ ਭੈੜੀ ਲੱਤ ਹੈ, ਇਹਨੂੰ ਛੱਡਣਾ ਚਾਹੀਦਾ ਹੈ। ਪੰਚਾਂ ਸਰਪੰਚਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਮਹਿਲਾਵਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਦੇ ਵਿੱਚ ਜਿਹੜੇ ਅੱਜ ਸਭ ਨੂੰ ਪਤਾ ਹੈ ਕਿ ਲੋਕਾਂ ਦੇ ਨਸ਼ਈਆਂ ਦੇ ਜਿਹੜੇ ਘਰ ਵੀ ਢਾਏ ਜਾ ਰਹੇ ਨੇ, ਬਿਲਡਿੰਗਾਂ ਢਾਈਆਂ ਜਾ ਰਹੀਆਂ ਨੇ ਹਰ ਰੋਜ਼। ਜਦੋਂ ਕਿਸੇ ਦਾ ਘਰ ਢਹਿੰਦਾ ਹੈ ਤਾਂ ਦੁੱਖ ਤਾਂ ਬਹੁਤ ਹੁੰਦਾ ਹੈ, ਪਰ ਲੇਕਿਨ ਮਜਬੂਰੀ ਫਸ ਜਾਂਦੀ ਹੈ, ਕਾਨੂੰਨ ਦਾ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਤੇ ਪਹਿਲਾਂ ਆਹ ਦੇਖੋ ਤੁਸੀਂ ਸਾਡੀ ਇਹ ਖਾਸ ਖਬਰ।
ਵਾਹਿਗੁਰੂ ਜੀ ਕੀ ਫਤਿਹ।
ਉੱਚੀ।
ਇਹ ਜੋ ਕਿ ਗੋਇੰਦਵਾਲ ਦਾ ਡਿਪਟੀ ਸਾਹਿਬ ਆਏ ਜੀ, ਸਾਡੇ ਪਿੰਡ ਨਸ਼ੇ ਦਾ ਦੌਰ ਬਹੁਤ ਜ਼ਿਆਦਾ ਜੀ।
ਕਿਹੜਾ ਪਿੰਡ? ਕਿਹੜਾ ਪਿੰਡ?
ਬਿਨ ਵਿਣਕ ਸੂਬਾ ਸਿੰਘ। ਨਸ਼ਾ ਬਹੁਤ ਵਿਕਦਾ ਜੀ। ਪੁਲਿਸ ਪਾਰਟੀ ਨੇ ਬਹੁਤ ਵਧੀਆ ਉਪਰਾਲਾ ਤੇ ਪਿੰਡ ਦੇ ਵਿੱਚ ਰੇਡ ਕੀਤਾ ਤੇ ਆਪਣੀ ਜਿਹੜੀ ਕਾਨੂੰਨੀ ਕਾਰਵਾਈ ਬਹੁਤ ਤਰੀਕੇ ਢੰਗ ਨਾਲ ਕੀਤੀ ਜੀ। ਤੇ ਕਿਰਪਾ ਕਰਕੇ ਸਾਡੇ ਪਿੰਡੋਂ ਗਾਂਹ ਵੀ ਇਦਾਂ ਹੀ ਕੰਮ ਚੱਲਦਾ ਰਹੇ ਤੇ ਨਸ਼ੇ ਦੀ ਰੋਕਥਾਮ ਕੀਤੀ ਜਾਵੇ।
ਕੀ ਨਾਂ ਤੁਹਾਡਾ?
ਅੰਗਰੇਜ਼ ਸਿੰਘ।
ਕੀ ਤੁਸੀਂ ਇੱਥੋਂ ਦੇ?
ਮੈਂ ਸਾਬਕਾ ਸਰਪੰਚ ਹਾਂ।
ਬਲਕਾਰ ਸਿੰਘ।
ਉੱਚੀ ਬੋਲੋ।
ਬਲਕਾਰ ਸਿੰਘ।
ਕਿਹੜਾ ਪਿੰਡ?
ਪਿੰਡ ਵਿਣਕ ਸੂਬਾ ਸਿੰਘ।
ਕਿਵੇਂ ਲੱਗੀ ਪੁਲਿਸ ਦੀ ਕਾਰਵਾਈ?
ਬਹੁਤ ਵਧੀਆ ਕਾਰਵਾਈ, ਚੰਗੀ ਲੱਗੀ ਜੀ। ਮੈਂ ਤੇ ਇਹ ਕੰਮ ਬਾਰੇ ਬਹੁਤ ਵਾਰੀ ਗਿਆ, ਪਰ ਜਦੋਂ ਨਹੀਂ ਸੁਣਾਈ ਹੈਗੀ, ਮੈਂ ਸਗੋਂ ਮੁਲਾਜ਼ਮਾਂ ਨੂੰ ਕਿਹਾ, ਮੈਂ ਕਿਹਾ ਮੋਬਾਈਲ ਤੇ ਲੱਗੇ ਜੋ ਆਪਣਾ ਤੇ ਕੋਈ ਗੱਲਬਾਤ ਸੁਣੋ ਨਾ ਕਿਸੇ ਦੀ ਜਦੋਂ ਕੋਈ ਆਉਂਦਾ। ਮੈਂ ਤਹਿਸੀਲੇ ਵੀ ਕਿਹਾ ਤੇ ਇੱਕ ਦੋ ਥਾਈਂ ਹੋਰ ਵੀ ਕਿਹਾ ਵੀ ਮੈਂ ਕਿਹਾ ਮੇਰੀ ਗੱਲ ਵੀ ਸੁਣੋ ਵੀ ਜਦੋਂ ਮੈਂ ਆਉਣਾ। ਤੇ ਚਲੋ ਆਹ ਜਿਹੜੀ ਕਾਰਵਾਈ ਕਿ ਨਹੀਂ, ਇਹ ਮੈਨੂੰ ਬਹੁਤ ਵਧੀਆ ਲੱਗੀ ਆ। ਇਹਦੇ ਵਿੱਚ ਹਰ ਇੱਕ ਨੂੰ ਫਾਇਦਾ ਹੋਣਾ, ਕੋਈ ਨੁਕਸਾਨ ਨਹੀਂ ਗਾ ਕਿਸੇ ਦਾ, ਇਹ ਵੀ ਨੁਕਸਾਨ ਆ। ਨਿੱਕੇ ਬੱਚੇ ਬਚਣਗੇ, ਤੇ ਅੱਜ ਕੱਲ੍ਹ ਸਿਆਣਾ ਬੰਦਾ ਇਹੋ ਸੋਚਦਾ ਵੀ ਨਿੱਕਾ ਧੀ ਪੁੱਤ ਬਚੇ ਜਾਂ ਕੋਈ ਪੜ੍ਹਾਈ ਕਰੇ। ਜਿਹੜਾ ਪੜ੍ਹਦਾ ਨਿਆਣਾ ਉਹ ਵੀ ਇਸੇ ਕੰਮ 'ਚ ਵੜਿਆ। ਇਹ ਸਕੂਲਾਂ 'ਚ ਵੀ ਕੰਮ ਆ, ਹਰ ਇੱਕ ਥਾਂ ਕੰਮ ਚੱਲਣ ਡਿਆ ਜੀ। ਜੇ ਨਹੀਂ ਚੱਲਦਾ ਤੇ ਕੱਲ੍ਹ ਨੂੰ ਕਿਹਾ ਵੀ ਲੰਬਰਦਾਰਾਂ ਦਾ ਸਰਕਾਰੀ ਬੰਦਾ, ਮੈਂ ਹਰ ਇੱਕ ਥਾਂ ਹੀ ਮੈਂ ਵੇਹਣਾ, ਇਹ ਨਹੀਂ ਵੀ ਮੈਂ ਵੇਹਦਾ ਨਹੀਂ ਗਾ।
ਖਲਾਰਾ ਚ ਬੜਾ ਹੀ ਘਰ ਚੁੱਕਣ ਡਿਆ ਸੀ ਅਸੀਂ ਆਖਿਆ ਸਵੇਰੇ।
ਅੱਛਾ, ਕਿਹੜੇ ਥਾਣੇ ਕੀ ਹੋਇਆ?
ਮੈਂ ਮੁੜ ਕੇ ਲੱਗ ਜਾਣਾ ਨੇ ਕੰਮ ਤੇ।
ਦੋ ਐਚਡੀ ਇੱਥੇ ਲੱਗੇ ਸੀ ਨਾ।
ਹੂੰ, ਤੇ ਦੋ ਚਾਰ ਚਾਰ ਹੀ ਇੱਕ।
ਉਹ ਖਰਾਬ, ਉਹ ਤਾਂ ਲੱਗਾ ਨਹੀਂ।